ਕੀ ਤੁਸੀਂ ਜਾਣਦੇ ਹੋ ਕਿ ਮਹਾਰਾਜਾ ਰਣਜੀਤ ਸਿੰਘ ਦਾ ਅਸਲੀ ਨਾਂ ਬੁੱਧ ਸਿੰਘ ਸੀ, ਪਰ ਇੱਕ ਜੰਗ ਜਿੱਤਣ ਤੋਂ ਬਾਅਦ ਉਹਨਾਂ ਦਾ ਨਾਂ ਰਣਜੀਤ ਸਿੰਘ ਰੱਖ ਦਿੱਤਾ ਗਿਆ ਸੀ? ਅੱਜ ਇਸ ਵੀਡੀਓ ਵਿੱਚ ਤੁਹਾਨੂੰ ਪੰਜ ਅਜਿਹੀਆਂ ਗੱਲਾਂ ਬਾਰੇ ਦੱਸਾਂਗੇ ਜੋ ਤੁਹਾਨੂੰ ਨਹੀਂ ਪਤਾ ਹੋਣਗੀਆਂ, ਸੋ ਵੀਡੀਓ ਅਖੀਰ ਤੱਕ ਜ਼ਰੂਰ ਦੇਖਿਓ। ਮਹਾਰਾਜਾ ਰਣਜੀਤ ਸਿੰਘ ਅਨਪੜ੍ਹ ਸਨ, ਪਰ ਉਹਨਾਂ ਦੇ ਰਾਜ ਦੀ ਇਕਨੋਮੀ ਹੋਰ ਕਈ ਮਹਾਨ ਦੇਸ਼ਾਂ ਤੋਂ ਵੀ ਉੱਪਰ ਸੀ। ਯੂਰਪ ਤੱਕ ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਂ ਦੀਆਂ ਗੱਲਾਂ ਹੁੰਦੀਆਂ ਸਨ, ਜਿਸ ਕਾਰਨ ਕਿ ਬ੍ਰਿਟਿਸ਼ ਸਰਕਾਰ ਨੂੰ ਖੁਦ ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਲ ਟ੍ਰੀਟੀ ਸਾਈਨ ਕਰਨ ਲਈ ਪਹਿਲ ਕਰਨੀ ਪਈ ਸੀ। ਆਪਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਜਦੋਂ ਲੜਾਈ ਲੱਗਦੀ ਹੈ ਤਾਂ ਉਸ ਦੇਸ਼ ਦੀ ਇਕਨੋਮੀ ਵੀ ਬਹੁਤ ਪ੍ਰਭਾਵਿਤ ਹੁੰਦੀ ਹੈ, ਪਰ ਜੇਕਰ ਅਸੀਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਵੱਲ ਦੇਖੀਏ ਤਾਂ ਉਹਨਾਂ ਨੇ ਆਪਣੀ ਜੰਗਾਂ ਦੇ ਦੌਰਾਨ ਵੀ ਆਪਣੀ ਇਕਨੋਮੀ ਨੂੰ ਬਹੁਤ ਸਟਰੋਂਗ ਰੱਖ ਕੇ ਪੂਰੀ ਦੁਨੀਆ ਨੂੰ ਹੈਰਾਨ ਕਰ ਦਿੱਤਾ, ਉਹ ਵੀ ਅਨਪੜ੍ਹ ਹੋਣ ਦੇ ਬਾਵਜੂਦ। ਮਹਾਰਾਜਾ ਰਣਜੀਤ ਸਿੰਘ ਜੀ ਦੇ ਇਕਨੋਮੀ ਦਾ ਹਿਸਾਬ ਤੁਸੀਂ ਇਸ ਗੱਲ ਤੋਂ ਵੀ ਲਗਾ ਸਕਦੇ ਹੋ ਕਿ ਉਸ ਸਮੇਂ ਇੱਕ ਨਾਨਕਸ਼ਾਹੀ ਰੁਪਈਏ ਦੀ ਕੀਮਤ ਤੇਰਾਂ ਬ੍ਰਿਟਿਸ਼ ਪਾਉਂਡ ਦੇ ਬਰਾਬਰ ਸੀ। ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਵਿੱਚ ਨਾਨਕਸ਼ਾਹੀ ਸਿੱਕੇ ਚੱਲਦੇ ਸਨ, ਜਿਸ ਉੱਤੇ ਕਿ ਗੁਰੂ ਨਾਨਕ ਦੇਵ ਜੀ ਤੇ ਏਕ ਓੰਕਾਰ ਛਪਿਆ ਹੁੰਦਾ ਸੀ। ਜਦੋਂ ਸਭ ਤੋਂ ਪਹਿਲਾਂ ਇਹ ਸਿੱਕੇ ਬਣਾਏ ਗਏ ਸੀ ਤਾਂ ਇਹ ਗਰੀਬਾਂ ਵਿੱਚ ਵੰਡ ਦਿੱਤੇ ਗਏ ਸੀ। ਜੇਕਰ ਹੁਣ ਰਾਜ ਵਿੱਚ ਤਨਖਾਹ ਦੀ ਗੱਲ ਕਰੀਏ ਤਾਂ ਉਸ ਸਮੇਂ ਸਿਪਾਹੀ ਦੀ ਤਨਖਾਹ ਸੱਤ ਨਾਨਕਸ਼ਾਹੀ ਰੁਪਈਏ ਸੀ, ਤਾਂ ਉਹਨਾਂ ਦਿਨਾਂ ਵਿੱਚ ਸੱਤ ਰੁਪਈਏ ਦਾ ਹੀ ਇੱਕ ਤੋਲਾ ਸੋਨਾ ਆ ਜਾਂਦਾ ਸੀ। ਪਰ ਅੱਜ ਭਾਰਤ ਜਾਂ ਪਾਕਿਸਤਾਨ ਦੇ ਸਿਪਾਹੀਆਂ ਦੀ ਤਨਖਾਹ ਇੱਕ ਤੋਲੇ ਸੋਨੇ ਦੇ ਬਰਾਬਰ ਨਹੀਂ ਮਿਲੇਗੀ। ਦੋਸਤੋ, ਉਸ ਸਮੇਂ ਨਾਨ ਸਕਿੱਲ ਲੇਬਰ ਦੀ ਤਨਖਾਹ ਸਾਢੇ ਤਿੰਨ ਰੁਪਈਏ ਸੀ। ਸਿਪਾਹੀਆਂ ਦੀ ਤਨਖਾਹ ਤਾਂ ਸੱਤ ਰੁਪਏ ਤੋਂ ਸ਼ੁਰੂ ਹੋ ਕੇ ਹਜ਼ਾਰਾਂ ਤੱਕ ਵੀ ਸੀ, ਜਿਸ ਦੇ ਰਿਕਾਰਡ ਅੱਜ ਵੀ ਮਿਲ ਜਾਂਦੇ ਹਨ। ਮਹਾਰਾਜਾ ਰਣਜੀਤ ਸਿੰਘ ਜੀ ਕੋਲ ਤਿੰਨ ਸੌ ਤੋਪਾਂ, ਵੀਹ ਹਜ਼ਾਰ ਬੰਦੂਕਾਂ ਅਤੇ ਪੰਜ ਹਜ਼ਾਰ ਦੇ ਕਰੀਬ ਘੋੜਸਵਾਰ ਸੀ, ਪਰ ਸ਼ੁਰੂ ਵਿੱਚ ਉਹਨਾਂ ਕੋਲ ਸਿਰਫ ਪੰਜ ਹਜ਼ਾਰ ਦੇ ਕਰੀਬ ਹੀ ਫੌਜ ਸੀ, ਜੋ ਕਿ ਬਾਅਦ ਵਿੱਚ ਇੱਕ ਲੱਖ ਦੇ ਕਰੀਬ ਪਹੁੰਚ ਚੁੱਕੀ ਸੀ। ਉਹਨਾਂ ਦੀ ਫੌਜ ਵਿੱਚ ਵਿਦੇਸ਼ੀ ਵੀ ਨੌਕਰੀ ਕਰਦੇ ਸਨ। ਫੌਜ ਵਿੱਚ ਵੀਹ ਬ੍ਰਿਟਿਸ਼, ਚਾਰ ਅਮਰੀਕਨ, ਚੌਵੀ ਫਰਾਂਸੀਸੀ, ਪੰਜ ਇਟਾਲੀਅਨ, ਤਿੰਨ ਸਕੋਟਿਸ਼, ਇੱਕ ਆਇਰਿਸ਼, ਚਾਰ ਰੂਸੀ, ਇੱਕ ਆਸਟਰੀਅਸ, ਦੋ ਜਰਮਨੀ, ਇੱਕ ਹੰਗੇਰੀਅਨ, ਇੱਕ ਪੁਰਤਗੀਜ਼, ਚਾਰ ਯੂਨਾਨੀ ਅਤੇ ਇੱਕ ਪਰਸ਼ੀਅਨ ਅਫਸਰ ਸਨ। ਇਹਨਾਂ ਸਾਰਿਆਂ ਨੂੰ ਚੰਗੀ ਤਨਖਾਹ ਦਿੱਤੀ ਜਾਂਦੀ ਸੀ। ਇੱਕ ਡਾਕਟਰ ਲੈਟਰੀਨਰ ਦੀ ਪੁਸਤਕ ਅਨੁਸਾਰ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਵਿੱਚ ਤਕਰੀਬਨ ਚਾਰ ਹਜ਼ਾਰ ਸਕੂਲ ਸਨ, ਜਿਨ੍ਹਾਂ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਬੱਚਿਆਂ ਨੂੰ ਗੁਰਮੁਖੀ, ਅਰਬੀ, ਫਾਰਸੀ, ਸੰਸਕ੍ਰਿਤ ਅਤੇ ਮਹਾਜਨੀ ਪੜ੍ਹਾਈ ਜਾਂਦੀ ਸੀ। ਇੱਕ ਮੁਹੰਮਦ ਲਤੀਫ ਦੇ ਅਨੁਸਾਰ ਜੋ ਵਿਅਕਤੀ ਪੜ੍ਹ ਕੇ ਨਿਕਲਦਾ ਤਾਂ ਉਹਨਾਂ ਨੂੰ ਮਹਾਰਾਜਾ ਰਣਜੀਤ ਸਿੰਘ ਜੀ ਆਪਣੇ ਫਰਾਂਸੀਸੀ, ਇਟਾਲੀਅਨ ਤੇ ਅੰਗਰੇਜ਼ੀ ਡਾਕਟਰਾਂ ਤੇ ਹੋਰ ਅਫਸਰਾਂ ਦੀ ਨਿਗਰਾਨੀ ਹੇਠ ਸਰਜਰੀ, ਇੰਜੀਨੀਅਰਿੰਗ, ਅਸਲਾ ਤੇ ਬਰੂਦਬਾਜ਼ੀ ਦਾ ਆਦਿ ਕੰਮ ਸਿੱਖਣ ਲਾ ਦਿੰਦੇ ਸਨ। ਚੰਗੇ ਵੱਡੇ ਹੁਸ਼ਿਆਰ ਬੱਚਿਆਂ ਨੂੰ ਵਧੀਆ ਇਨਾਮ ਦਿੱਤੇ ਜਾਂਦੇ ਸਨ। ਇੱਕ ਵਾਰ ਮਹਾਰਾਜਾ ਰਣਜੀਤ ਸਿੰਘ ਜੀ ਦੇ ਪੋਤੇ ਗਵਰਨਰ ਨਿਹਾਲ ਦੇ ਵਿਆਹ ਤੇ ਸਿਹਰਾ ਬਣਵਾਇਆ ਗਿਆ। ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਇਸ ਸਿਹਰੇ ਨੂੰ ਦੇਖਿਆ ਤਾਂ ਉਹਨਾਂ ਨੇ ਕਿਹਾ ਕਿ ਇੰਨੇ ਸੋਹਣੇ ਸਿਹਰੇ ਦੇ ਕਾਬਲ ਨੌ ਨਿਹਾਲ ਨਹੀਂ, ਇਸ ਸਿਹਰੇ ਦੀ ਅਸਲੀ ਜਗ੍ਹਾ ਸ੍ਰੀ ਗੁਰੂ ਰਾਮਦਾਸ ਜੀ ਦੇ ਚਰਨ ਹਨ, ਜੋ ਅੱਜਕੱਲ੍ਹ ਦਰਬਾਰ ਸਾਹਿਬ ਵਿਖੇ ਜਲੋਖਾਨੇ ਵਿੱਚ ਮੌਜੂਦ ਹੈ। ਇੱਕ ਵਾਰ ਦੀ ਗੱਲ ਹੈ ਕਿ ਮਹਾਰਾਜਾ ਰਣਜੀਤ ਸਿੰਘ ਜੀ ਇੱਕ ਜੰਗਲ ਨੂੰ ਪਾਰ ਕਰ ਰਹੇ ਸਨ। ਉਹਨਾਂ ਨਾਲ ਕੁਝ ਸਿਪਾਹੀ ਅਤੇ ਕੁਝ ਮੰਤਰੀ ਵੀ ਸੀ। ਰਸਤੇ ਵਿੱਚ ਉਹਨਾਂ ਨੂੰ ਕਿਸੇ ਦੇ ਰੋਣ ਦੀ ਆਵਾਜ਼ ਸੁਣਾਈ ਦਿੰਦੀ ਹੈ। ਉਹਨਾਂ ਨੇ ਆਪਣਾ ਮੰਤਰੀ ਭੇਜਿਆ ਕਿ ਉਸ ਨੂੰ ਲੈ ਕੇ ਆਓ ਜੋ ਰੋ ਰਿਹਾ ਹੈ। ਉਹ ਇੱਕ ਬੁੱਢਾ ਮੁਸਲਮਾਨ ਸੀ। ਮਹਾਰਾਜਾ ਵੱਲੋਂ ਜਦੋਂ ਉਸ ਦੇ ਰੋਣ ਦਾ ਕਾਰਨ ਪੁੱਛਿਆ ਗਿਆ ਤਾਂ ਉਸਨੇ ਦੱਸਿਆ ਕਿ ਉਸਨੇ ਇੱਕ ਸੁਨਹਿਰੀ ਅੱਖਰਾਂ ਵਿੱਚ ਕੁਰਾਨ ਸ਼ਰੀਫ ਨੂੰ ਲਿਖਿਆ ਹੈ ਕਿ ਜੇਕਰ ਮੈਂ ਮੁਸਲਮਾਨ ਰਾਜੇ ਦੇ ਰਾਜ ਵਿੱਚ ਹੁੰਦਾ ਤਾਂ ਉਹ ਰਾਜਾ ਇਸ ਕੁਰਾਨ ਸ਼ਰੀਫ ਦਾ ਜ਼ਰੂਰ ਮੁੱਲ ਪਾਉਂਦਾ, ਪਰ ਹੁਣ ਮੈਂ ਇੱਕ ਸਿੱਖ ਰਾਜੇ ਦੇ ਰਾਜ ਵਿੱਚ ਹਾਂ, ਇਸ ਲਈ ਰੋ ਰਿਹਾ ਹਾਂ, ਮੇਰੀ ਮਿਹਨਤ ਦਾ ਮੁੱਲ ਨਹੀਂ ਪਵੇਗਾ। ਤਾਂ ਇਹ ਸੁਣ ਕੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਉਹਨਾਂ ਤੋਂ ਕੁਰਾਨ ਸ਼ਰੀਫ ਮੰਗਾਈ ਤੇ ਮੋਹਰਾਂ ਨਾਲ ਭਰੀਆਂ ਥੈਲੀਆਂ ਨੂੰ ਦੇ ਕੇ ਉਸ ਨੂੰ ਖੁਸ਼ ਕੀਤਾ।